ਜਿਸ ਰਾਤ Hina Khan ਨੂੰ ਪਤਾ ਲੱਗਿਆ ਸੀ ਕੈਂਸਰ ਦਾ, ਉਸ ਰਾਤ ਇਸ ਅਦਾਕਾਰਾ ਵੱਲੋਂ ਮੰਗਵਾਇਆ ਗਿਆ ਸੀ ਮਿੱਠਾ। ਸਤਿ ਸ਼੍ਰੀ ਅਕਾਲ, ਮੈਂ ਸੋਨੀਆ, ਤੁਸੀਂ ਵੇਖ ਰਹੇ ਹੋ ਦੈਨਿਕ ਸਵੇਰਾ। ਅੱਜ ਅਸੀਂ ਗੱਲ ਕਰਾਂਗੇ ਬਿਊਟੀਫੁਲ Actress Hina Khan ਦੇ ਬਾਰੇ, ਜੋ ਕਿ ਇਸ ਸਮੇਂ ਮੁਸ਼ਕਿਲ ਦੌਰ 'ਚੋਂ ਗੁਜ਼ਰ ਰਹੀ ਹੈ। ਦਰਅਸਲ ਉਹਨਾਂ ਦਾ ਥਰਡ ਸਟੇਜ ਬ੍ਰੈਸਟ ਕੈਂਸਰ ਚੱਲ ਰਿਹਾ, ਜਿਸ ਕਰਕੇ ਉਹਨਾਂ ਦੇ ਵੱਲੋਂ ਇਲਾਜ ਕਰਵਾਇਆ ਜਾ ਰਿਹਾ। ਬੇਹੱਦ ਬਹਾਦਰੀ ਦੇ ਨਾਲ ਇਹ Actress ਜੋ ਆ ਇਸ ਬਿਮਾਰੀ ਦੇ ਨਾਲ ਲੜ ਰਹੀ ਹੈ। ਦੱਸ ਦਈਏ ਕਿ ਸਮੇਂ-ਸਮੇਂ ਉੱਤੇ Actress ਆਪਣੇ ਸੋਸ਼ਲ ਮੀਡੀਆ ਉੱਤੇ ਪੋਸਟ ਪਾ ਕੇ ਆਪਣੀਆਂ ਗੱਲਾਂ ਸ਼ੇਅਰ ਕਰਦੀ ਹੈ, ਆਪਣੇ ਇਸ ਬਿਮਾਰੀ ਨੂੰ ਲੈ ਕੇ ਉਹ ਆਪਣੇ ਜਜ਼ਬਾਤ ਸ਼ੇਅਰ ਕਰਦੀ ਹੈ ਤੇ ਨਾਲ ਦੀ ਨਾਲ ਬਹੁਤ ਸਾਰੇ ਇਵੈਂਟਸ ਦੇ ਵਿੱਚ ਵੀ Actress ਜੋ ਆ ਹਾਜ਼ਰੀ ਲਗਵਾਉਂਦਿਆਂ ਹੋਇਆ ਨਜ਼ਰ ਆਉਂਦੀ ਹੈ। ਹਾਲ ਹੀ ਦੇ ਵਿੱਚ Hina Khan India's best dancer ਦੇ ਸੈੱਟ ਤੇ ਪਹੁੰਚੀ ਸੀ, ਜਿੱਥੇ ਉਹਨਾਂ ਦੇ ਕੋਲੋਂ ਇੱਕ ਸ਼ਖਸ ਦੇ ਵੱਲੋਂ ਸਵਾਲ ਪੁੱਛਿਆ ਗਿਆ ਕਿ ਜਦੋਂ ਉਹਨਾਂ ਨੂੰ ਬ੍ਰੈਸਟ ਕੈਂਸਰ ਦਾ ਪਤਾ ਲੱਗਿਆ ਸੀ ਤਾਂ ਉਹਨਾਂ ਦਾ ਕੀ ਰਿਐਕਸ਼ਨ ਸੀਗਾ। ਜਦੋਂ Hina Khan ਦੇ ਵੱਲੋਂ ਜਵਾਬ ਦਿੱਤਾ ਗਿਆ ਤੇ ਸੈੱਟ ਤੇ ਮੌਜੂਦ ਜੱਜ ਮਲਾਇਕਾ ਅਰੋੜਾ ਕਾਫੀ ਜ਼ਿਆਦਾ ਹੈਰਾਨ ਹੋ ਗਏ ਸੀ, ਪਰੇਸ਼ਾਨ ਹੋ ਗਏ ਸੀ ਤੇ ਉਹਨਾਂ ਦੇ ਮੱਥੇ ਤੋਂ ਪਰੇਸ਼ਾਨੀ ਜੋ ਸੀ ਸਾਫ਼ ਝਲਕ ਰਹੀ ਸੀ। Hina Khan ਨੇ ਦੱਸਿਆ ਕਿ ਜਦੋਂ ਉਸ ਨੂੰ ਆਪਣੀ ਬਿਮਾਰੀ ਬਾਰੇ ਪਤਾ ਲੱਗਾ ਤਾਂ ਉਸਨੇ ਸਥਿਤੀ ਨੂੰ ਸੰਭਾਲਿਆ। ਸ਼ੋਅ ਦੇ ਪ੍ਰੋਮੋ ਰਿਲੀਜ਼ ਹੋ ਗਿਆ। ਇਸ 'ਚ ਗੀਤਾ ਮਾਂ ਹਿਨਾ ਨੂੰ ਪੁੱਛਦੀ ਹੈ, ਤੁਹਾਡੀ ਕਹਾਣੀ ਬਹੁਤ ਪ੍ਰੇਰਿਤ ਕਰਦੀ ਹੈ, ਪਰ ਕੋਈ ਤਾਂ ਮੂਮੈਂਟ ਅਜਿਹਾ ਹੋਵੇਗਾ ਜਿੱਥੇ ਤੁਹਾਨੂੰ ਲੱਗਿਆ ਕਿ ਤੁਸੀਂ ਆਪਣੀ ਬਿਮਾਰੀ ਨੂੰ ਇਸ ਤਰੀਕੇ ਨਾਲ ਠੀਕ ਕਰਨਾ ਹੈ। Hina Khan ਨੇ ਦੱਸਿਆ, ਜਿਸ ਰਾਤ ਮੈਨੂੰ ਪਤਾ ਲੱਗਿਆ ਮੈਂ ਘਰ 'ਚੋਂ ਮਿੱਠਾ ਮੰਗਵਾ ਕੇ ਖਾਧਾ ਸੀ। ਮੇਰੇ ਡਾਕਟਰ ਨੇ ਮੈਨੂੰ ਦੱਸਿਆ ਸੀ ਕਿ ਇਹ ਇੱਕ ਸਮੱਸਿਆ ਹੈ ਅਤੇ ਬਾਕੀ ਰਿਪੋਰਟ ਪੋਜ਼ਿਟਿਵ ਹੈ। ਸ਼ੋਅ ਦੌਰਾਨ ਇਹ ਸੁਣ ਕੇ ਮਲਾਇਕਾ ਅਰੋੜਾ ਕਾਫੀ ਪਰੇਸ਼ਾਨ ਹੋ ਗਈ ਸੀ। ਹਿਨਾ ਨੇ ਕਿਹਾ ਕਿ ਦਸ ਮਿੰਟ ਬਾਅਦ ਮੈਂ ਉੱਪਰ ਦੇਖਿਆ ਤੇ ਮੈਨੂੰ ਯਾਦ ਆਇਆ ਕਿ ਦਸ ਮਿੰਟ ਪਹਿਲਾਂ ਮੈਂ ਆਪਣੇ ਭਰਾ ਨੂੰ ਕਿਹਾ ਸੀ ਅੱਜ ਮੇਰਾ ਦਿਲ ਫਾਲੂਦਾ ਖਾਣ ਦਾ ਕਰ ਰਿਹਾ, ਤਾਂ ਕਿਤੇ ਨਾ ਕਿਤੇ ਇਹ ਮੈਨੂੰ ਅਹਿਸਾਸ ਹੋਇਆ ਸੀ ਘਰ 'ਚ ਕੁਝ ਮਿੱਠਾ ਆਇਆ। ਹਿਨਾ ਨੇ ਕਿਹਾ ਕਿ ਇਹ ਜ਼ਰੂਰ ਚੰਗਾ ਹੀ ਹੋਵੇਗਾ, ਇਸ ਨੂੰ ਪੋਜ਼ਿਟਿਵ ਤਰੀਕੇ ਦੇ ਨਾਲ ਲਵੋ, ਇਸ ਲਈ ਮੈਂ ਉਸ ਨੂੰ ਲਿਆਉਣ ਲਈ ਕਿਹਾ, ਸਭ ਠੀਕ ਹੋ ਜਾਵੇਗਾ। ਫਿਰ ਹਰਸ਼ ਕਹਿੰਦਾ ਹੈ ਕਿ ਹਿਨਾ ਨੇ ਸ਼ੋਅ ਵਿੱਚ ਇੱਕ ਗੀਤ ਗਾਇਆ ਸੀ ਲੱਗ ਜਾ ਗਲੇ, ਕਿ ਤੁਸੀਂ ਇੱਥੇ ਇਸ ਨੂੰ ਗਾਓਗੇ? ਤਾਂ ਹਿਨਾ ਨੇ ਕਿਹਾ ਚਲੋ ਮੈਂ ਗਾ ਦਿੰਦੀ ਹਾਂ। ਇਸ ਤੋਂ ਬਾਅਦ ਹਿਨਾ ਨੇ ਗੀਤ ਗਾਇਆ ਤੇ ਇਸ ਤੋਂ ਬਾਅਦ ਸਾਰੇ ਹਿਨਾ ਲਈ ਖੜੇ ਹੋ ਕੇ ਤਾੜੀਆਂ ਵਜਾਉਣ ਲੱਗ ਪਏ ਸੀ। ਦੱਸ ਦਈਏ ਕਿ Hina Khan ਜੋ ਆ ਬਿਗ ਬੋਸ ਦੇ ਸ਼ੋਅ ਦੇ ਵਿੱਚ ਵੀ ਨਜ਼ਰ ਆਈ ਸੀ। ਬਿਗ ਬੋਸ ਗਿਆਰਾਂ ਦੀ ਇਹ ਰਨਰ ਅਪ ਰਹਿ ਚੁੱਕੀ ਹੈ। ਉਸ ਤੋਂ ਬਾਅਦ ਪੰਜਾਬੀ ਇੰਡਸਟਰੀ ਦੇ ਵਿੱਚ ਵੀ ਇਹਨਾਂ ਦੇ ਵੱਲੋਂ ਡੈਬਿਊ ਕੀਤਾ ਗਿਆ ਸੀ ਗਿੱਪੀ ਗਰੇਵਾਲ ਦੇ ਆਪੋਜ਼ਿਟ, ਤਾਂ ਉੱਥੇ ਵੀ ਇਹਨਾਂ ਨੂੰ ਕਾਫੀ ਪਿਆਰ ਮਿਲਿਆ ਸੀ। ਤੇ ਹੁਣ ਜਦੋਂ ਤੋਂ Hina Khan ਦੇ ਵੱਲੋਂ ਆਪਣੀ ਬਿਮਾਰੀ ਕੈਂਸਰ ਦੇ ਬਾਰੇ ਦੱਸਿਆ ਗਿਆ ਤਾਂ ਲਗਾਤਾਰ ਉਹ ਬਹੁਤ ਸਾਰੇ ਇਵੈਂਟਸ ਦੇ ਵਿੱਚ ਨਜ਼ਰ ਆਉਂਦੀ ਹੈ, ਜਿੱਥੇ Hina Khan ਅਕਸਰ ਗਲੈਮਰਸ ਅੰਦਾਜ਼ ਦੇ ਵਿੱਚ ਨਜ਼ਰ ਆਉਂਦੀ ਹੈ ਤੇ ਉਹਨਾਂ ਦੀ ਹਿੰਮਤ ਨੂੰ ਹਰ ਕੋਈ ਸਲਾਮ ਕਰਦਾ ਹੈ।